ਚਲੋ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। DAILY PUNJAB DE AWAAZ ਦੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਦਾ ਪੰਜਾਬ ਸਰਕਾਰ ਅਤੇ ਕੁੰਭਕਰਨ ਦੀ ਨੀਂਦ ਸੁੱਤੀ ਪ੍ਰਸ਼ਾਸਨ ਨੂੰ ਕਿ ਚੌਧਰੀ ਮਾਜਰਾ ਰੋਡ ਨੌਰੇ ਤੱਕ ਜੋ ਇਸ ਸੜਕ ਦਾ ਹਾਲਾਤ ਨੇ ਬਹੁਤ ਬੁਰੇ ਨੇ, ਵੱਡੇ ਵੱਡੇ ਟੋਏ ਖਾਤੇ ਪਏ ਹੋਏ ਹਨ ਔਰ ਬਹੁਤ ਬੁਰੀ ਤਰ੍ਹਾਂ ਸੜਕ ਟੁੱਟੀ ਪਈ ਹੈ। ਪ੍ਰਸ਼ਾਸਨ ਨੂੰ ਇੱਕ ਦੋ ਵਾਰੀ ਬੇਨਤੀਆਂ ਕਰਨ 'ਤੇ, ਮੰਤਰੀ ਮੰਡਲ ਨੂੰ ਬੇਨਤੀ ਕਰਨ 'ਤੇ ਵੀ ਕਿਸੇ ਨੇ ਇਸ ਸੜਕ ਦੀ ਕੋਈ ਸਾਰ ਨਹੀਂ ਲਈ। ਬਾਰਿਸ਼ ਪੈਣ 'ਤੇ ਐਡੇ ਐਡੇ ਖੱਡਿਆਂ ਦੇ ਵਿੱਚ ਪਾਣੀ ਖੜ੍ਹ ਜਾਂਦਾ, ਜਿਸ ਦੇ ਵਿੱਚ ਮੈਂ ਖੁਦ ਵੀ ਉਸ ਹਾਦਸੇ ਦੇ ਵਿੱਚ ਮੇਰੀ ਸਕੂਟਰੀ ਦੀ ਡਿੱਗੀ ਔਰ ਚਿਮਟਾ ਟੁੱਟਿਆ, ਮੈਂ ਪੰਜ ਛੇ ਹਜ਼ਾਰ ਰੁਪਈਆ ਮੇਰਾ ਨੁਕਸਾਨ ਹੋਇਆ। ਸੋ ਮੇਰਾ ਕਹਿਣ ਦਾ ਮਤਲਬ ਵੀ ਇਸ ਵੱਲ, ਇਸ ਸੜਕ ਵੱਲ ਧਿਆਨ ਦਿੱਤਾ ਜਾਵੇ।
ਲੱਗਦਾ।
ਇੱਥੇ ਹੋਰ ਵੀ ਬਹੁਤ ਜ਼ਿਆਦਾ ਹਾਦ ਹਾਦਸੇ ਹੋਏ ਨੇ ਔਰ ਜਾਨੀ ਮਾਲੀ ਹ- ਨੁਕਸਾਨ ਵੀ ਹੋ ਸਕਦਾ, ਕਿਉਂਕਿ ਕੁਝ ਪੁਰਾਣੇ ਮੁਲਾਜ਼ਮ ਜਿਵੇਂ ਕਿ ਐਚ ਐਮ ਫੈਕਟਰੀ ਦੇ, ਉਹ ਵਿਚਾਰੇ ਚਾਰ ਵਜੇ ਆਉਂਦੇ ਨੇ ਰਾਤ ਨੂੰ ਜਾਂ ਰਾਤ ਨੂੰ ਨੌ ਵਜੇ ਆਉਂਦੇ ਨੇ। ਉਹ ਸਮਾਂ ਇਸ ਸੜਕ ਦੇ ਉੱਤੇ ਚੱਲਣ ਦਾ ਨਹੀਂ ਹੈਗਾ। ਜਿਹੜਾ ਪੰਜ ਸੱਤ ਮਿੰਟ ਦਾ ਰਸਤਾ ਉਹ ਚਾਲੀ ਪੰਜਾਹ ਸੱਠ ਮਿੰਟ ਦੇ ਵਿੱਚ ਕਵਰ ਹੁੰਦਾ, ਕਿਉਂਕਿ ਬਹੁਤ ਜ਼ਿਆਦਾ ਹਾਲਾਤ ਸੜਕ ਦੇ ਖਰਾਬ ਨੇ। ਇਸ ਕਰਕੇ ਮੈਂ ਦੁਬਾਰਾ ਫਿਰ ਮੰਤਰੀ ਮੰਡਲ ਨੂੰ, ਪ- ਪੰਜਾਬ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਚੌਧਰੀ ਮਾਜਰਾ ਜਿਹੜੀ ਰੋਡ ਆ, ਚੌਧਰੀ ਮਾਜਰੇ ਤੋਂ ਲੈ ਕੇ ਨੌਰੇ ਤੱਕ, ਜੋ ਕਿ ਉਹ ਅੱਗੇ ਚੌਂਦੇ ਨੂੰ ਮਲੇਰਕੋਟਲਾ ਰੋਡ ਔਰ ਇੱਧਰ ਵੱਡੀ ਜਿਹੜੀ ਸੜਕ ਹੈ ਬੀੜ ਵਾਲੀ, ਜੌੜੇ ਪੁਲਾਂ ਵਾਲੀ, ਸੋਹੀਆਂ ਨੂੰ, ਦੰਦਰਾਲੀ ਨੂੰ ਹੋ ਕੇ ਉਹਨਾਂ ਨੂੰ ਲਿੰਕ ਰੋਡਾਂ ਨੂੰ ਮਿਲਾਉਂਦੀ ਹੈ। ਨੌਰੇ ਤੋਂ ਲੈ ਕੇ ਚੌਧਰੀ ਮਾਜਰੇ ਤੱਕ ਸੜਕ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਆ। ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਵੱਲ ਧਿਆਨ ਦੇ ਕੇ ਛੇਤੀ ਤੋਂ ਛੇਤੀ ਇਹ ਸੜਕਾਂ ਨੂੰ ਬਣਾਇਆ ਜਾਵੇ। ਇਹਦੇ ਰਾਹੀਂ ਮੈਂ ਫਿਰ ਦੁਬਾਰਾ ਇਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪੰਜਾਬ ਸਰਕਾਰ ਰਾਹੀਂ ਤੱਕ ਆਪਣੀ ਆਵਾਜ਼ ਇਹ ਸਰਕਾਰ ਸੜਕ ਦੇ ਖਿਲਾਫ ਉਪਰਾਲਾ ਕੀਤਾ ਕਿ ਇਹ ਸੜਕ ਦੀ ਹਾਲਤ ਨੂੰ ਦੇਖ ਕੇ ਇਹ ਬੇਨਤੀ ਕੀਤੀ ਹੈ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਵੀ ਇਸ ਸੜਕ ਵੱਲ ਪੂਰਾ ਪੂਰਾ ਧਿਆਨ ਦਿੱਤਾ ਜਾਵੇ। DAILY PUNJAB DE AWAAZ ਦਾ ਫੇਰ ਦੁਬਾਰਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੇ ਬਹੁਤ ਹੀ ਸੀਨੀਅਰ ਸਿਆਣੇ ਪੱਤਰਕਾਰ ਅੰਮ੍ਰਿਤਪਾਲ ਸਿੰਘ ਜੀ ਸੰਗਤਪੁਰਾ, ਜਿਨ੍ਹਾਂ ਦੇ ਉਪਰਾਲੇ ਦਾ ਸਦਕਾ ਇਹ ਸੜਕ ਦੀ ਹਾਲਾਤ ਨੂੰ ਦੇਖਦੇ ਹੋਏ ਸ ਪੰਜਾਬ ਸਰਕਾਰ ਤੱਕ ਔਰ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾਉਣ ਦਾ ਉਪਰਾਲਾ ਕੀਤਾ।